Beautiful. ਲਰੇ ਕਿਸੇ ਨੇ ਧਿਆਨ ਚ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਹੈ ਇਹਨਾਂ ਨੂੰ ਮੈਂ ਫਿਰ ਸੈਕਟਰੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਉੱਥੇ ਕੋਈ ਦਿੱਕਤ ਤਾਂ ਨਹੀਂ ਠੰਡ ਵਗੈਰਾ ਜ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਜ਼ਰੂਰਤ ਹੈ ਤਾਂ ਬਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ ਚਲੋ ਰਹਿ ਰਹੇ ਨੇ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਨੇ ਉਹਨਾਂ ਦੇ ਬੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਆ ਰੈੱਡ ਕਰਾਸ ਵਿੱਚੋਂ ਤੇ ਇਸ ਤਰ੍ਹਾਂ ਦੇ ਪ੍ਰਾਲੇ ਅਸੀਂ ਰੈੱਡ ਕਰਾਸ ਚੋਂ ਕਰਦੇ ਰਹਿੰਦੇ ਆ ਕੋਈ ਹੋਰ ਵੀ ਚੀਜ਼ ਸਾਡੇ ਧਿਆਨ ਚ ਆਂਦੀ ਹੈ ਸ਼ਨੀਵਾਰ ਨੂੰ ਵੀ ਮੈਂ ਬਾਲ ਪਵਨ ਤੇ ਉੱਥੇ ਇੱਕ ਰਮੇਸ਼ ਮਹਾਜਨ ਦੀ ਵੱਲੋਂ ਸਲਮ ਉਹਦੇ ਬੱਚਿਆਂ ਨੂੰ ਪੜ੍ਹਾਏ ਜਾ ਰਿਹਾ 77 ਬੱਚੇ ਸੀ ਉੱਥੇ ਵੀ ਗਿਆ ਸੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਮੇਰੇ ਦਿਨਾਂ ਅਸੀਂ ਰੈੱਡ ਕ੍ਰੋਸ ਤੋਂ ਵਕਤ ਬਾਅਦ ਗਰੀਬਾਂ ਦਾ ਭਲਾ ਕਰ ਸਕੀਏ ਉਹ ਨਾ ਕਰਦੇ ਨੇ। ਕੀ? ਸਰ ਇਹ ਵੀ ਭਲਾ ਕਰਦੇ ਨੇ? ਨਹੀਂ ਬਿਲਕੁਲ ਕਰਨੇ ਚਾਹੀਦੇ ਨੇ। ਸਰਕਾਰ ਦੀ ਵੀ ਪੋਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਨੇ ਆ ਪਿੰਡਾਂ 'ਚ ਤੇ ਸ਼ਹਿਰਾਂ 'ਚ ਵੀ। ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਆ। ਤਾਂ ਉਹਦੇ ਲਈ 1,75,000 ਸਰਕਾਰ ਦਿੰਦੀ ਆ। ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ 'ਚ ਘਰ ਬਣਾਏ ਜਾ ਰਹੇ ਨੇ। ਬਟ ਫਿਰ ਵੀ ਇਹ ਅਸੀਂ ਦੇਖਦੇ ਆ ਕਿ ਇਹ ਇੱਕ ਚੱਲਦਾ ਕੋਈ ਇਸ ਮਸੱਇ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਆ ਤੇ ਕੁਝ ਹੋਰ ਲੋਕ ਕੰਮ ਕਰਦੇ سلسلے ਚ ਆ ਜਾਂਦੇ ਨੇ ਉਹਨਾਂ ਨੂੰ ਨਹੀਂ ਘਰ ਮਿਲਦਾ ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ ਤਾਂ ਉਹ ਇੱਕ ਟੈਂਪੋਰੀ ਅਰੇਂਜਮੈਂਟ ਕਰਦੇ ਨੇ ਅਸੀਂ ਸਾਰੇ ਐਸਡੀਐਮਸ ਨੂੰ ਵੀ ਕਿਹਾ ਹੋਇਆ ਵੀ ਨਾਈਟ ਸ਼ੈਲਟਰ ਵਗੈਰਾ ਬਣਾਓ ਕਿਉਂਕਿ ਠੰਡ ਹੈ ਐਟ ਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ ਤਾਂ ਉਹਨਾਂ ਨੂੰ ਕੋਈ ਟੈਂਪੋਰੀ ਸਟਰਕਚਰ ਬਣਾ ਕੇ ਦਈਏ ਜਿੱਥੇ ਉਹ ਰਹਿ ਸਕਣ ਤੇ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆ ਬਣਾ ਕੇ ਰਹਿ ਰਹੇ ਆ ਉਹਨਾਂ ਨੂੰ ਐਟ ਲੀਸਟ ਜੋ ਅਸੀਂ ਮਿਨਿਮ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਹਾਂ ਪ੍ਰੋਵਾਈਡ ਕਰੀਏ ਨਗਰ ਕੌਂਸਲ ਦੀ ਸ਼ੈਲਟਰ ਹੋ ਮੰਨੇ ਨੇ ਲੇਕਿਨ ਕੰਮ ਹੀ ਨਹੀਂ ਕਰਦੇ ਤੁਸੀਂ ਇਹ ਮੈਂ ਐਸ.ਡੀ.ਐਮਸ ਨੂੰ ਕਿਹਾ ਸੀਗਾ ਵੀ ਇਹ ਚੈੱਕ ਕਰਨ ਤੇ ਮੈਨੂੰ ਤਾਂ ਇਹੀ ਰਿਪੋਰਟ ਆਈ ਹੈ ਕਿ ਉਹ ਠੀਕ ਕੰਮ ਕਰ ਰਹੇ ਆ ਬਟ ਫਿਰ ਦੁਬਾਰਾ ਨੂੰ ਚੈੱਕ ਕਰਾ ਲਾਂਗੇ ਤੁਸੀਂ ਕਹਿੰਦੇ ਵੱਧ ਰਹੀ ਠੰਡ ਨੂੰ ਮੁੱਖ ਰੱਖਦੇ ਹੋਏ ਮਾਨਜੁਗ ਡੀ.ਸੀ. ਸਾਹਿਬ ਜੀ ਵੱਲੋਂ ਰਾਤ ਦੇ ਸਮੇਂ ਮੈਨੂੰ ਦੇਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਪਤਾ ਕਰੋ ਕਿ ਠੰਡ ਦੇ ਵਿੱਚ ਕੋਈ ਆਦਮੀ ਰਹਿ ਰਿਹਾ ਰਿਹਾ ਹੋਵੇ ਇਹਨਾਂ ਦੇ ਉਪਰਾਲੇ ਦੇ ਵਿੱਚ ਕਰਦੇ ਹੋਏ ਸੀ ਘੁਰਾਲਾ ਬਾਈਪਾਸ ਦੇ ਉੱਤੇ 14 ਝੁੱਗੀਆਂ ਆਈਡੈਂਟੀਫਾਈ ਕੀਤੀਆਂ ਜਿ ਆ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਨਾਲ ਅਸੀਂ ਤੁਰੰਤ ਦੇ ਆਧਾਰ ਤੇ ਇਹਨਾਂ ਵਾਤੇ ਕੰਬਲ ਖਰੀਦੇ ਜੋ ਕਿ ਉਹਨਾਂ ਨੇ ਅੱਜ 14 ਤਰੀਕ ਨੂੰ ਮਾਨਯੋਗ ਡੀਸੀ ਸਾਹਿਬ ਜੀ ਦੇ ਇੱਥੋਂ ਜਿਹੜੇ ਸੀ ਉਹਨਾਂ ਨੂੰ ਬਣਾ ਦਿੱਤੇ ਗਏ ਆ ਔਰ ਇਹਨਾਂ ਨੂੰ ਫਿਰ ਵੀ ਸਾਡੇ ਡਿਪਾਰਟਮੈਂਟ ਵੱਲੋਂ ਰੈੱਡ ਕਰਾਸ ਦਾ ਜਿਹੜਾ ਮੇਨ ਕੰਮ ਆ ਸਮੇਂ-ਸਮੇਂ ਤੇ ਇਹਨਾਂ ਵੱਲ ਵਿజిਟ ਕਰਦੇ ਰਹਿੰਦੇ ਆ ਤੇ ਹੁਣ ਅਸੀਂ ਥੋੜੀ ਦੇਰ ਬਾਅਦ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੂੰ ਕੋਈ ਗੁਵਾਈਦਾਰੀ ਦੀ ਜ਼ਰੂਰਤ ਹੈਗੀ ਤੇ ਉਹ ਵੀ ਇਹਨਾਂ ਨੂੰ ਜਿਹੜਾ ਉਪਰਾਲਾ ਕਰਕੇ ਸੀ ਦੇਣ ਦੀ ਕੋਸ਼ਿਸ਼ ਕਰ ਰਹੇ ਆਪਣੇ ਡਿਪਾਰਟਮੈਂਟ ਵੱਲੋਂ ਹੋਰ ਵੀ ਜਿਹੇ ਪਰਿਵਾਰ ਹੈ ਇਸਲਾਮੇਰੀ ਹੈਗੇ ਨੇ ਉਹਦੀ ਹਾਂਜੀ ਜੀ ਉਹ ਵੀ ਅਸੀਂ ਜਿਸ ਤਰ੍ਹਾਂ ਸਾਡੇ ਧਿਆਨ 'ਚ ਕੋਈ ਆਈ ਜਾਏਗੀ ਗੱਲਬਾਤ ਹੀ ਉਸੇ ਹਿਸਾਬ ਦੇ ਨਾਲ ਇਹਨਾਂ ਦੀ ਜ਼ਰੂਰਤ ਪੂਰੀ ਕਰਦੇ ਹੁਣ ਵੀ ਅਸੀਂ ਇਸ ਤੋਂ ਬਾਅਦ ਵੀ ਹੋਰ ਵੀ ਕੋਈ ਜਗ੍ਹਾ ਡਾਇਰਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਆਂ ਤੇ ਮਾਨਕੌਰ ਸਿੰਘ ਦੇ ਵਿੱਚ ਹੁੰਦੀ ਸੀ ਪਰ ਉਹ ਚੁੱਕੀ ਕਾਫੀ ਸਮਾਂ 1.5 ਸਾਲ ਪਹਿਲਾਂ ਜਿਹੜੀ ਚੁੱਕੀਆਂ ਗਈਆਂ ਸੀ ਤੇ ਸ਼ਾਇਦ ਉਹ ਬੰਦੇ ਲੱਗਦਾ ਵੀ ਰੀਸਟੋਰ ਕਰ ਦਿੱਤੇ ਗਏ ਨੇ ਜੋ ਕਿ ਸਰਕਾਰ ਦੀ ਸਕੀਮ ਦੇ ਮੁਤਾਬਕ ਚੱਲ ਰਿਹਾ ਕੰਮ ਤੇ ਉੱਥੇ ਝੁਗੀਆਂ ਨਹੀਂ ਹੈਗੀਆਂ ਗੁਰਦਾਸਪੁਰ तो अदरवाइज़ होर भी कोई ध्यान चाहती तो अभी उतने भी पहुँचने की कोशिश कराएंगे ये सारे प्रवासी है जी हाँ जी ये सारे प्रवासी है मैं तो सर यही कहना चाहता हूं कि हम लोग यूपी से आए हैं जिस तरह से इधर रहते हैं हम लोगों के लिए बहुत कुछ करते हैं और इधर बहुत कुछ मिलता है जो सर्दियों में बहुत ज़्यादा हम लोगों को आराम भी मिलता है आप लोगों जैसे इंसान हैं तो हम लोगों को बहुत ज़्यादा मदद मिलती है उससे हमको यही सीख मिलती है कि जितना प्यार मिलता है ਹਮਾਰਾ ਤੋ ਯਹੀ ਹੈ ਹਮ ਲੋਗੋ ਕਾ ਆਸ਼ੀਰਵਾਦ ਹਮੇਸ਼ਾ ਉਨਕੇ ਸਾਥ ਬਨਾ ਰਹੇ